ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਪ੍ਰੋਟੈਸਟ ਹੈ ਜਾਂ ਮਾਰਚ, ਕਾਹਦੇ ਲਈ, ਥੋੜ੍ਹਾ ਦੱਸੋ ਜੀ।
ਦੇਖੋ, ਜਿਹੜਾ ਕਿਸਾਨ ਮਜ਼ਦੂਰ ਮੋਰਚਾ ਚੈਪਟਰ ਪੰਜਾਬ ਨੇ ਸੱਦਾ ਦਿੱਤਾ ਵਾ ਆਉਣ ਵਾਲੇ ਸਮੇਂ ਵਿੱਚ, ਆਹ ਜਿਹੜੀ 13 ਦੀ ਲੋਹੜੀ ਆ ਰਹੀ ਸਾਡੀ, ਅਸੀਂ ਲੋਹੜੀ ਤੇ ਲਗਭਗ ਭੁੱਗੇ ਬਾਲਦੇ ਹਾਂ, ਚਾਹੇ ਸ਼ਹਿਰਾਂ 'ਚ ਆ, ਚਾਹੇ ਕਸਬਿਆਂ, ਚਾਹੇ ਪਿੰਡਾਂ 'ਚ ਆ। ਔਰ ਇਸ ਵਕਤ ਅਸੀਂ ਜਨ ਅੰਦੋਲਨ ਨੂੰ ਸੱਦਾ ਦਿੱਤਾ ਹੈਗਾ ਵੀ ਇਹ ਬੇਸ਼ੱਕ ਛੋਟਾ ਕਾਰਜਕ੍ਰਮ ਹੈ, ਪਰ ਜਨ ਅੰਦੋਲਨ ਐਂ ਹੀ ਬਣਦਾ ਹੁੰਦਾ ਵੀ ਜਿੱਥੇ ਜਿੱਥੇ ਤੁਸੀਂ ਭੁੱਗੇ ਬਾਲੋ, ਚਾਹੇ ਪਿੰਡਾਂ 'ਚ, ਮੈਂ ਸਾਰੇ ਤੁਹਾਡੇ ਮਾਧਿਅਮ ਨਾਲ ਸਾਰੇ ਸ਼ਹਿਰੀ ਵੀਰਾਂ ਨੂੰ, ਕਸਬਿਆਂ ਵਾਲਿਆਂ ਨੂੰ, ਪਿੰਡਾਂ ਦੇ ਵਿੱਚ ਚਾਹੇ ਕਿਸੇ ਵੀ ਪਾਰਟੀ ਦਾ ਸਰਪੰਚ ਹੋਵੇ, ਸਵਾਲ ਸਾਡਾ ਰਾਜਨੀਤੀ ਦਾ ਨਹੀਂ, ਸਵਾਲ ਪੰਜਾਬ ਦਾ ਵਾ ਵੀ ਜੇ ਬਿਜਲੀ ਸੋਧ ਬਿੱਲ 2025 ਦਾ ਖਰੜਾ ਕੱਲ੍ਹ ਨੂੰ ਕਾਨੂੰਨ ਬਣ ਜਾਂਦਾ ਵਾ, ਮਾੜਾ ਜਿਹਾ ਸਪੋਜ਼ ਕਰ ਲਿਓ, ਹਾਲੇ ਬਿਜਲੀ ਬੋਰਡ ਸਰਕਾਰੀ ਆ ਔਰ ਜਿਹੜੇ ਸਮਾਰਟ ਮੀਟਰ ਲੱਗੇ ਹੋਏ ਆ, ਉਹਨਾਂ ਦੇ ਲਗਭਗ 50-50 ਹਜ਼ਾਰ, 1-1 ਲੱਖ, 1.5-1.5 ਲੱਖ, 2-2 ਲੱਖ ਦੇ ਬਿੱਲ ਵੀ ਸਾਡੇ ਕੋਲ, ਤੁਸੀਂ ਮੀਡੀਆ ਵਾਲੇ ਮੰਗੋ, ਅਸੀਂ ਤੁਹਾਨੂੰ ਕਾਪੀ ਮੁਹੱਈਆ ਕਰਾ ਦਿਆਂਗੇ। ਅਸੀਂ ਪਿੰਡਾਂ 'ਚ ਦੇਖਿਆ ਗਿਆ, ਇੰਨਾ ਜਿਹੜਾ ਬਿੱਲ ਆ ਰਿਹਾ, ਜਿਹਦੇ ਬਿਜਲੀ ਬੋਰਡ ਪ੍ਰਾਈਵੇਟੇਸ਼ਨ ਹੋ ਗਿਆ, ਸਾਡੇ 80% ਘਰਾਂ ਦੇ ਵਿੱਚ ਬਿਜਲੀ ਨਹੀਂ ਰਹਿਣੀ ਹੈਗੀ। ਔਰ ਬਿਜਲੀ ਦਾ ਵੱਡਾ ਇੱਕ ਸਾਡੀ ਖਪਤ ਹੈਗੀ ਆ, ਕਾਰਪੋਰੇਟ ਨੂੰ ਵੇਚਣ ਦਾ ਰਿਹਾ। ਇਹ ਬਿਜਲੀ ਘਰ ਸਾਡੇ ਆ, ਸਾਡੇ ਟੈਕਸਾਂ ਤੋਂ ਬਣੇ ਆ, ਲੱਖਾਂ ਏਕੜ ਜ਼ਮੀਨ ਅਸੀਂ ਲੋਕਾਂ ਦੀ ਦਿੱਤੀ ਹੋਈ ਆ। ਇਹ ਕੌਣ ਹੁੰਦੇ ਨੇ ਸਾਡਾ ਬਿਜਲੀ ਬੋਰਡ ਵੇਚਣ ਵਾਲੇ? ਇੱਕ ਤਾਂ ਉਹਦੀ ਕਾਪੀ ਸਾੜਨ ਦਾ ਮੰਗ ਕਰਦੇ ਵੀ ਤੁਹਾਡਾ ਸਾਂਝਾ ਮੁੱਦਾ ਸਾੜ ਦਿਓ। ਇਸੇ ਤਰ੍ਹਾਂ ਮਜ਼ਦੂਰਾਂ ਦਾ ਰੁਜ਼ਗਾਰ ਖੋਹ ਲਿਆ ਗਿਆ, ਮਨਰੇਗਾ ਦਾ ਨਾਮ ਹੀ ਬਦਲਿਆ ਗਿਆ, 40% ਉਹਦਾ ਬਜਟ ਕਟੌਤੀ ਕਰ ਦਿੱਤੀ ਗਈ ਔਰ ਉਹਦੀਆਂ ਜਿਹੜੀਆਂ ਸ਼ਰਤਾਂ ਇੰਨੀਆਂ ਟਾਈਟ ਕਰ ਦਿੱਤੀਆਂ ਵੀ ਕਿਸੇ ਨੂੰ ਰੁਜ਼ਗਾਰ ਨਾ ਮਿਲੇ ਹੈਗੇ। ਇੱਕ ਤਾਂ ਉਹਦੀ ਕਾਪੀ ਸਾੜਨ ਦੀ ਵੀ ਮੰਗ ਕਰਦੇ ਆ। ਬੀਜ ਐਕਟ, ਮਾਰਕੀਟ ਦਾ ਤੇ ਬੀਜ ਐਕਟ ਲਿਆ ਕੇ ਖੇਤੀ ਖੋਜ ਤੇ ਪੰਜਾਬ ਦਾ ਸੂਬਿਆਂ ਦਾ ਅਧਿਕਾਰ ਖੇਤਰ ਸੀਗਾ ਬੀਜ ਦਾ, ਉਹ ਵੀ ਪ੍ਰਾਈਵੇਟੇਸ਼ਨ ਕਰਨ ਦੀ ਤਿਆਰੀ ਹੈਗੀ ਆ। ਚਾਰ ਲੇਬਰ ਕੋਡ ਜਿਹੜੇ ਲਾਗੂ ਕੀਤੇ ਹੈਗੇ, ਉਹਦੇ ਵਿੱਚ ਸਾਰੇ ਹੀ ਮੇਰੇ ਖਿਆਲ ਆ ਜਾਂਦੇ ਨੇ, ਉਹਦਾ ਵਿਰੋਧ ਵੀ ਕਰ ਰਹੇ ਆ। ਔਰ ਜਿਹੜਾ ਕਰ ਮੁਕਤ ਸਮਝੌਤਾ ਅਮਰੀਕਾ ਨਾਲ ਹੋ ਰਿਹਾ ਭਾਰਤ ਦਾ, ਇਹ ਤਬਾਹ ਕਰ ਦੂਗਾ ਮੁਲਕ ਨੂੰ। ਸਾਡੀਆਂ ਫਸਲਾਂ ਦੇ ਰੇਟ ਪਹਿਲੋਂ ਹੀ ਨਹੀਂ ਹੈਗੇ। ਜੇ ਅਮਰੀਕਾ ਤੋਂ ਆਈ ਹੋਈ ਇੱਥੇ ਮੱਕਾ ਵਿਕੂਗਾ, ਸੋਇਆਬੀਨ ਵਿਕੂਗੀ ਜਾਂ ਕਪਾਹ ਵਿਕੂਗੀ, ਤੇ ਸਾਡੇ ਵਾਲੀ ਫਸਲ ਕਿਹਨੇ ਖਰੀਦਣੀ ਹੈਗੀ? ਉਹ ਸਮਝੌਤਾ ਅੰਦਰ ਖਾਤੇ ਹੋਇਆ, ਰਸਮੀ ਐਲਾਨ ਹੋਣਾ ਬਾਕੀ ਆ। ਇਹ ਚਾਰ ਕਾਨੂੰਨਾਂ ਦੀਆਂ ਕਾਪੀਆਂ ਆ ਕਿਸਾਨਾਂ ਨੇ ਹੱਥਾਂ 'ਚ ਵੀ ਫੜੀਆਂ ਹੈਗੀਆਂ। ਇਹ ਤੁਸੀਂ ਭੁੱਗਾ ਬਾਲ ਕੇ ਉਹਦੇ ਵਿੱਚ ਸਾੜਨੀਆਂ ਹੈਗੀਆਂ। ਜੇ ਤੁਸੀਂ ਇਹ ਕੰਮ ਕਰ ਦੋ, ਤੁਹਾਨੂੰ ਨਿੱਕਾ ਜਿਹਾ ਲੱਗੂਗਾ, ਪਰ ਸਰਕਾਰ ਹਿੱਲ ਜੂਗੀ। ਇੱਕ ਤਾਂ ਇਹਦਾ ਸੱਦਾ ਦੇਣ ਲਈ ਅੱਜ ਬੱਸ ਅੱਡਾ ਅੰਮ੍ਰਿਤਸਰ, ਜਿਹੜਾ ਅੰਤਰ ਰਾਜੀ ਸਾਡਾ ਬੱਸ ਅੱਡਾ ਵਾ, ਔਰ ਇੱਥੇ ਆਏ ਆ। ਇੱਥੇ ਸਾਡੇ ਕੋਲ PRTC ਦੇ ਮੁਲਾਜ਼ਮ ਵੀ ਆਏ ਹੋਏ ਆ, ਰੋਡਵੇਜ਼ ਦੇ ਮੁਲਾਜ਼ਮ ਵੀ ਹੈਗੇ ਆ, ਪਨਬੱਸ ਦੇ ਵੀ ਤੇ ਪ੍ਰਾਈਵੇਟ ਬੱਸਾਂ ਦੇ ਜਿਹੜੇ ਆਗੂ ਨੇ ਦਿਲਬਾਗ ਸਿੰਘ ਜੀ, ਹੋਰ ਆਗੂ ਵੀ ਇੱਥੇ ਪਹੁੰਚੇ ਹੈਗੇ ਆ, ਉਹਨਾਂ ਦਾ ਵੀ ਸਾਨੂੰ ਸਹਿਯੋਗ ਆ। ਤਾਂ ਅਸੀਂ ਮਿਲ ਕੇ ਅੱਜ ਦਾ ਕਾਰਜਕ੍ਰਮ, ਇੱਕ ਤਾਂ ਪ੍ਰਚਾਰ ਪ੍ਰੋਪੇਗੈਂਡਾ ਕਰਨਾ ਸੀ ਵੀ ਬੱਸਾਂ ਤੇ ਕਾਪੀਆਂ ਲਾਵਾਂਗੇ, ਦੂਰ ਤੱਕ ਚੱਲ ਜੂਗਾ ਸਾਡਾ ਪ੍ਰਚਾਰ, ਔਰ ਸ਼ਹਿਰੀਆਂ ਨੂੰ ਸੱਦਾ ਦੇ ਰਹੇ ਹਾਂ। ਗੱਲ ਸਿਰਫ ਇਹਨਾਂ ਕਾਨੂੰਨਾਂ ਤੱਕ ਨਹੀਂ ਜੁੜੀ ਹੋਈ। ਤੁਸੀਂ ਦੇਖੋ, ਆਹ ਰਿਕਾਰਡ ਅਸੀਂ ਕੱਢਿਆ, ਲਗਭਗ 25% ਵਪਾਰ ਆਨਲਾਈਨ ਸ਼ੁਰੂ ਹੋ ਗਿਆ।
ਔਰ ਖੁਦ ਦੁਕਾਨਦਾਰ ਮੈਨੂੰ ਕਹਿੰਦੇ ਵੀ ਸਾਡੇ ਤੇ ਆਪ ਬੱਚੇ ਆਨਲਾਈਨ ਬੁੱਕ ਕਰ ਲੈਂਦੇ ਆ। ਮੈਂ ਕਿਹਾ ਫਿਰ ਕਾਰਪੋਰੇਟ ਜਿਹੜੀ ਨੀਤੀ ਲਿਆਂਦੀ ਹੈਗੀ ਆ, ਤੁਹਾਡੀਆਂ ਦੁਕਾਨਾਂ ਵੀ ਹੌਲੀ ਹੌਲੀ ਕਾਰਪੋਰੇਟ ਬੰਦ ਕਰਾਊਗਾ। ਵੱਡੀ ਸ਼ਾਪਿੰਗ ਮਾਲ ਦੀ ਨੀਤੀ ਤਾਂ ਆਈ ਹੋਈ ਆ। ਹੁਣ ਡੀ ਮਾਰਟ ਦੇ ਇੱਥੇ ਕਿੰਨੇ ਅੰਮ੍ਰਿਤਸਰ ਦੇ ਵਿੱਚ ਵੱਡੇ ਮਾਲ ਖੁੱਲ੍ਹ ਗਏ ਹੈਗੇ ਤੇ ਛੋਟੇ ਦੁਕਾਨਦਾਰ ਕਿਸੇ ਨੇ ਨਹੀਂ ਜਾਣਾ ਹੈਗਾ, ਚਾਹੇ ਛੋਟਾ ਰੇਹੜੀ ਫੜੀ ਵਾਲਾ, ਚਾਹੇ ਛੋਟਾ ਕਾਰੋਬਾਰੀ ਆ। ਅਸੀਂ ਕਹਿੰਦੇ ਫਿਰ ਸਾਡਾ ਸਾਂਝਾ ਇਹ ਮਸਲਾ ਬਣਦਾ ਹੈਗਾ ਵੀ ਸਾਂਝੇ ਮਸਲੇ 'ਤੇ ਅਸੀਂ ਇਕੱਠੇ ਹੋ ਕੇ ਸਰਕਾਰ ਦੇ ਵਿਰੁੱਧ ਜਿਹੜਾ ਵਾ, ਜਿਹੜਾ ਨਿੱਜੀਕਰਨ ਦੀ ਨੀਤੀ ਆ, ਜਿਹੜੀ ਕਾਰਪੋਰੇਟ ਨੂੰ ਸਾਡੀਆਂ ਜ਼ਮੀਨਾਂ, ਜਾਇਦਾਦਾਂ, ਸਾਡਾ ਕਾਰੋਬਾਰ ਸੰਭਾਇਆ ਜਾ ਰਿਹਾ, ਉਹਦੇ ਵਿਰੁੱਧ ਇਕੱਠੇ ਹੋ ਕੇ ਲੜੀਏ। ਇੱਕ ਤਾਂ ਉਹ ਕੰਮ ਕਰਨ ਵਾਸਤੇ ਅੱਜ ਬੱਸ ਸਟੈਂਡ ਆਏ ਹੋਏ ਆ। ਸੈਕੰਡਲੀ ਸਾਡਾ ਸੀਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ 18 ਨੂੰ ਮੁੱਖ ਮੰਤਰੀ ਪੰਜਾਬ ਮਜੀਠਾ ਪਹੁੰਚ ਰਿਹਾ। ਅਸੀਂ ਪੀਸਫੁਲੀ ਸਵਾਲ ਕਰਨ ਜਾਵਾਂਗੇ ਵੀ ਇਹ ਨਿੱਜੀਕਰਨ ਦੀਆਂ ਨੀਤੀਆਂ ਤੇ, ਕੱਲਾ ਬਿਜਲੀ ਸੋਧ ਬਿੱਲ ਤੇ ਬੋਲੇ ਨੇ ਵੀ ਨਹੀਂ ਹੋਣ ਦੇਣਾ ਚਾਹੀਦਾ। ਉਹਨਾਂ ਨੇ ਵਿਧਾਨ ਸਭਾ ਵਿੱਚ ਮਤਾ ਨਹੀਂ ਪਾਸ ਕੀਤਾ, ਨਾ ਇਹ ਗੱਲਾਂ ਕੀਤੀਆਂ। ਅਸੀਂ ਸਾਰੇ ਮਤੇ ਕਹਿੰਦੇ ਪਾਸ ਕਰੋ ਜੇ ਸਾਡੇ ਨਾਲ ਜੇ। ਗਾਹਾਂ ਸ਼ੰਭੂ ਖਨੌਰੀ ਤੋਂ ਜਿਵੇਂ ਕਿਸਾਨਾਂ ਨੂੰ ਕੁੱਟ ਮਾਰ ਕੇ ਠਾਲਿਆ, ਉਹਨਾਂ ਦੀਆਂ ਟਰਾਲੀਆਂ ਚੋਰੀਆਂ, ਤੁਹਾਡਾ ਗੁਰਲਾਲ ਘਨੌਰ ਜਿਹੜਾ ਤੁਹਾਡਾ ਐਮਐਲਏ ਸੀ, ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰੋਂ ਬਰਾਮਦ ਹੋਈਆਂ, ਜਾਂ ਤੁਹਾਡੀ ਕੌਂਸਲਰ ਜਿਹੜਾ ਨਾਭੇ ਸੀਗਾ, ਉਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦਾ ਸਮਾਨ ਮਿਲ ਗਿਆ, ਜਾਂ ਜਿਹੜਾ ਈਓ ਆ ਨਾਭੇ ਦਾ, ਉਹਦੇ ਗਾਂਹ ਵਿਹੜੇ ਦੇ ਵਿੱਚੋਂ ਪੁੱਟ ਕੇ ਕਿਸਾਨਾਂ ਨੇ ਸਮਾਨ ਕੱਢ ਲਿਆ। ਫਿਰ ਉਹ ਸਮਾਨ ਗਿਆ, ਉਹਦਾ 3 ਕਰੋੜ 77 ਲੱਖ ਰੁਪਈਆ ਥੋਥੋਂ ਲੈਣਾ ਵਾ, ਦੱਸੋ ਕਦੋਂ ਦਿੰਦੇ ਜੇ, ਕਦੋਂ ਨਹੀਂ ਦਿੰਦੇ। ਹਾਂ, ਮੀਡੀਆ ਨਾਲ ਮੈਂ ਬੜੀ ਨਿਮਰਤਾ ਨਾਲ ਬੇਨਤੀ ਕਰਦਾ ਵੀ ਕਹਿੰਦੇ ਨੇ ਵੀ ਕਿਸਾਨ ਰੇਲਾਂ ਡੱਕ ਕੇ ਜਾਂ ਸੜਕਾਂ ਜਾਮ ਕਰਕੇ ਆਮ ਜਨਤਾ ਨੂੰ ਖਰਾਬ ਕਰਦੇ, ਚਲੋ ਸਵਾਲ ਹੋਣੇ ਚਾਹੀਦੇ। ਹੁਣ ਤਾਂ 19-20 ਨੂੰ ਸਾਨੂੰ ਸੱਦਾ ਦਿੱਤਾ ਸੀਗਾ, ਉਹ ਤੋਂ 2 ਦਿਨ ਤੋਂ ਬਾਅਦ ਟਾਈਮ ਲੈ ਲਿਆ 22 ਦਾ ਸਰਕਾਰ ਨੇ, 22 ਤੋਂ ਬਾਅਦ 30 ਦਾ ਲੈ ਲਿਆ, 30 ਤੋਂ ਬਾਅਦ 7 ਦਾ ਟਾਈਮ ਲੈ ਲਿਆ, ਔਰ ਉਹਦੇ ਵਿੱਚ ਅਫਸਰਾਂ ਨੂੰ ਸਾਡੀ ਮੀਟਿੰਗ ਹੀ ਭੁੱਲ ਗਈ। ਹੁਣ ਜੋ ਸਰਕਾਰ ਖਰਾਬ ਕਰ ਰਹੀ ਆ, ਹੁਣ ਤਾਂ ਅਸੀਂ ਪੀਸਫੁਲੀ ਢੰਗ ਨਾਲ ਕਰ ਰਹੇ ਨਾ। ਮੰਨ ਲਓ ਕੋਈ ਮਰਦਾ ਕੀ ਨਹੀਂ ਕਰਦਾ, ਜੇ ਸਰਕਾਰ ਨਹੀਂ ਸੁਣਦੀ ਤੇ ਫਿਰ ਤਿੱਖੇ ਐਕਸ਼ਨ ਵੀ ਦੇਣੇ ਪੈਂਦੇ ਆ। ਤੇ ਅਸੀਂ ਲੋਕਾਂ ਨੂੰ ਆਹਵਾਨ ਕਰਦੇ ਹਾਂ ਵੀ ਸਰਕਾਰ ਨੂੰ ਵੀ ਸਵਾਲ ਕਰੋ ਵੀ ਇਹਨਾਂ ਨੂੰ ਸਾਡੀਆਂ ਗੱਲਾਂ ਕਿਉਂ ਨਹੀਂ, ਮੀਟਿੰਗ ਸੱਦ ਕੇ ਮੀਟਿੰਗ ਭੁੱਲ ਜਾਂਦੀ ਆ ਸਰਕਾਰ। ਔਰ ਦੂਸਰਾ, 21 ਤੇ 22 ਨੂੰ ਜਨਵਰੀ ਨੂੰ ਅਸੀਂ ਸਮਾਰਟ ਮੀਟਰਾਂ ਨੂੰ ਫਿਰ ਦੁਬਾਰਾ ਉਤਾਰ ਕੇ ਨੇੜੇ ਦੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾ ਰਹੇ ਹਾਂ। ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਜਮ੍ਹਾਂ ਕਰਾਉਣੇ, ਜਥੇਬੰਦੀ ਨਾਲ ਸੰਪਰਕ ਕਰੋ, ਆਪਣਾ ਮੀਟਰ ਲਾ ਕੇ ਆਓ, ਇਹ ਸਮਾਰਟ ਮੀਟਰ ਜਮ੍ਹਾਂ ਹੋਣਗੇ। ਔਰ ਇਹ ਤੋਂ ਅਗਾਂਹ 5 ਫਰਵਰੀ ਨੂੰ ਪੰਜਾਬ ਦੇ ਅੰਦਰ ਜਿੰਨੇ ਵੀ ਮੰਤਰੀ ਨੇ ਜਾਂ ਐਮਐਲਏ ਨੇ, ਉਹਨਾਂ ਦੇ ਘਰਾਂ ਦੇ ਅੱਗੇ ਇੱਕ ਦਿਨ ਦਾ ਆਪਾਂ ਘਿਰਾਓ ਕਰਾਂਗੇ ਮੰਗਾਂ ਲੈ ਕੇ। ਇਹ ਸਾਡੇ ਪ੍ਰੋਗਰਾਮ ਸੀ, ਨਾਲ ਅੱਜ ਪ੍ਰਚਾਰ ਪ੍ਰੋਪੇਗੈਂਡੇ ਵਾਸਤੇ ਆਏ ਹਾਂ। ਮੈਂ ਦੂਜਾ ਚੇਤਾ ਕਰਾ ਦਾਂ ਵੀ ਚਲੋ ਇਹ ਸਾਡਾ ਸਾਂਝਾ ਮੁੱਦਾ, ਤੁਸੀਂ ਭਾਵੇਂ ਪੱਤਰਕਾਰ ਆ, ਬੱਸ ਅੱਡੇ ਦਾ ਜਿੰਨਾ ਮੰਦਾ ਹਾਲ ਆ, ਠੀਕ ਹੈ ਨਾ, ਇੱਥੇ ਟੈਕਸ ਵੇਖੋ ਬੱਸ ਆਉਣ ਤੇ ਕਿੰਨਾ ਲੱਗ ਰਿਹਾ, ਜਾਣ ਤੇ ਕਿੰਨਾ ਲੱਗ ਰਿਹਾ। ਔਰ ਇਹ ਗੁਰੂ ਨਗਰੀ ਆ, ਮੇਰੇ ਖਿਆਲ ਲੱਖਾਂ ਯਾਤਰੀ ਇੱਥੇ ਰੋਜ਼ ਉਤਰਦੇ ਨੇ। ਜਿੰਨੀ ਗੰਦਗੀ ਇੱਥੇ ਅਸੀਂ ਵੇਖੀ ਆ, ਕਿਤੇ ਨਹੀਂ ਵੇਖੀ। ਅਸੀਂ ਮੁਲਾਜ਼ਮਾਂ ਨੂੰ ਪੁੱਛ ਰਹੇ ਵੀ ਕੋਈ ਸਫਾਈ ਦਾ ਇੱਥੇ ਪ੍ਰਬੰਧ ਨਹੀਂ ਹੈਗਾ। ਤਾਂ ਮੈਂ ਕਹਿੰਦਾ ਵੀ ਜੇ ਸਰਕਾਰ ਸੁਹਿਰਦ ਆ ਤੇ ਬੱਸ ਅੱਡੇ ਦੀ ਸਾਫ਼ ਸਫਾਈ ਦਾ ਵੀ ਖਿਆਲ ਰੱਖੇ। ਔਰ ਇੱਥੇ ਗਟਰ ਤੁਹਾਨੂੰ ਖੁੱਲ੍ਹੇ ਦਿਖਣਗੇ। ਮੈਂ ਪੁੱਛਿਆ ਮੁਲਾਜ਼ਮਾਂ ਦੇ, ਇੱਕ ਸਕੂਟਰ ਵਾਲਾ ਆਉਂਦਾ, ਸਿੱਧਾ ਗਟਰ ਜਾ ਪਿਆ। ਉਸ ਦਿਨ ਅਸੀਂ ਰੌਲਾ ਰੱਪਾ ਪਾਇਆ, ਫੇਰ ਮਾੜੇ ਮੋਟੇ ਗਟਰਾਂ ਦੇ ਢੱਕਣ ਇੱਥੇ ਲੱਗੇ ਹੈਗੇ ਆ। ਤੇ ਇੰਨਾ ਟੈਕਸ ਲੈਂਦੇ ਹੋ ਤੇ ਬੱਸ ਅੱਡੇ ਦੀ ਵੀ ਸਫਾਈ ਹੋਣੀ ਚਾਹੀਦੀ ਹੈ।
ਹਾਂ, ਅੱਜ ਅਸੀਂ ਜਿਹੜਾ ਵਾ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਅੰਮ੍ਰਿਤਸਰ ਬੱਸ ਸਟੈਂਡ ਦੇ ਵਿੱਚ ਜਿੰਨੇ ਸਾਡੇ ਮੁਲਾਜ਼ਮ ਆ, ਰੋਡਵੇਜ਼ ਦੇ ਆ, ਪਨਬੱਸ ਦੇ ਆ, ਪੀਆਰਟੀਸੀ ਦੇ, ਪ੍ਰਾਈਵੇਟ ਬੱਸਾਂ ਦੇ ਜਿਹੜੇ ਮੁਲਾਜ਼ਮ ਹੈਗੇ, ਉਹ ਵੀ ਸਾਡਾ ਸਹਿਯੋਗ ਕਰ ਰਹੇ ਆ। ਅਸੀਂ ਜਿਹੜੀਆਂ ਕਾਪੀਆਂ ਤੁਹਾਡੇ ਸਾਹਮਣੇ ਹੀ ਆ, ਇਹ ਕਾਪੀਆਂ ਬੱਸਾਂ ਤੇ ਵੀ ਲਾ ਰਹੇ ਆ, ਪ੍ਰਚਾਰ ਕਰ ਰਹੇ ਆ ਵੀ ਕੱਲ੍ਹ ਪੂਰੇ ਪੰਜਾਬ ਦੇ ਅੰਦਰ, ਚਾਹੇ ਲੋਹੜੀ ਦੇ ਵਿੱਚ ਤੁਸੀਂ ਦੁਕਾਨਦਾਰ ਹੋ, ਤੁਸੀਂ ਕਿਸੇ ਵੀ ਸ਼ੋਬੇ ਨਾਲ, ਚਾਹੇ ਮੁਲਾਜ਼ਮ ਹੋ, ਵਿਦਿਆਰਥੀ ਹੋ, ਕਿਸਾਨ ਹੋ, ਮਜ਼ਦੂਰ ਹੋ, ਇਹ ਕਾਪੀਆਂ ਸਾੜੋ। ਇੱਕ ਤਾਂ ਬਿਜਲੀ ਸੋਧ ਬਿੱਲ 2025 ਦਾ ਖਰੜਾ ਜਿਹੜਾ ਆ ਰਿਹਾ, ਬੀਜ ਐਕਟ ਦਾ ਖਰੜਾ, ਮਨਰੇਗਾ ਨੂੰ ਬਲਕਿ VBG RAM ਜੀ ਜਿਹੜੀ ਬਣਾ ਦਿੱਤੀ ਗਈ ਆ, ਉਹਦੀ ਕਾਪੀ, ਔਰ ਜਿਹੜੇ ਚਾਰ ਲੇਬਰ ਕੋਡ ਆ, ਉਹਦੀ ਕਾਪੀ ਤੇ ਕਰ ਮੁਕਤ ਸਮਝੌਤਿਆਂ ਦੀ ਕਾਪੀ ਸਾੜ ਦਿਓ। ਔਰ ਨਾਲ ਦੀ ਨਾਲ ਆਉਣ ਵਾਲੇ ਪ੍ਰੋਗਰਾਮ ਸਾਡੇ ਜਿਹੜਾ 18 ਨੂੰ ਮੁੱਖ ਮੰਤਰੀ ਸਾਹਿਬ ਮਜੀਠੇ ਆ ਰਹੇ, ਉਹਦਾ ਵਿਰੋਧ ਕੀਤਾ ਜਾਊਗਾ। 21, 22 ਨੂੰ ਜਿਹੜੇ ਆ ਸਮਾਰਟ ਮੀਟਰ ਆ, ਉਹ ਉਤਾਰ ਕੇ ਨੇੜੇ ਦੇ ਦਫ਼ਤਰਾਂ 'ਚ ਜਮ੍ਹਾਂ ਕਰਾਵਾਂਗੇ। ਔਰ ਇਹ ਤੋਂ ਅਗਾਂਹ 5 ਫਰਵਰੀ ਨੂੰ ਐਮਐਲਏ ਤੇ ਮੰਤਰੀਆਂ ਦੇ ਘਰਾਂ ਦੇ ਘਿਰਾਓ ਕਰਾਂਗੇ। ਅੱਜ ਲੋਕਾਂ ਦਾ ਹੁੰਗਾਰਾ ਬਹੁਤ ਵਧੀਆ। ਮੈਂ ਪੰਜਾਬੀਆਂ ਨੂੰ ਕਹਿਣਾ ਵੀ ਹਰ ਪਿੰਡ ਦੇ ਵਿੱਚ, ਚਾਹੇ ਕਿਸੇ ਵੀ ਪਾਰਟੀ ਨਾਲ ਸਰਪੰਚ ਜੁੜਿਆ ਹੋਇਆ, ਇਹ ਪੰਜਾਬ ਦਾ ਮਸਲਾ ਵਾ। ਜੇ 3.5 ਕਰੋੜ ਪੰਜਾਬੀ ਇਕੱਠੇ ਹੋ ਗਏ, ਸਰਕਾਰ ਚਾਹੇ ਕੇਂਦਰ ਦੀ ਹੋਵੇ, ਚਾਹੇ ਪੰਜਾਬ ਦੀ ਹੋਵੇ, ਸਾਰਿਆਂ ਨੂੰ ਆਪਾਂ ਸਿੱਧਾ ਕਰ ਲਾਂਗੇ। ਔਰ ਸ਼ਹਿਰੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੇ ਆਨਲਾਈਨ ਵਪਾਰ ਆ, ਵੱਡੇ ਸ਼ਾਪਿੰਗ ਮਾਲ ਆ, ਹੌਲੀ ਹੌਲੀ ਤੁਹਾਡੀਆਂ ਦੁਕਾਨਾਂ ਬੰਦ ਕਰਨ ਨੂੰ ਵੀ ਇਹ ਲੱਗੇ ਹੋਏ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਰਲ ਕੇ ਸਾਥ ਦੇਣਾ ਚਾਹੀਦਾ। ਮੈਂ ਲਾਸਟ ਦੇ ਵਿੱਚ ਜੋ ਪੰਜਾਬ ਦੀ ਲਾਅ ਐਂਡ ਆਰਡਰ the position ਹੈ ਇਸ ਵੇਲੇ, ਉਹਦੀ ਨਿੰਦਾ, ਜਿਵੇਂ ਸਾਰੇ ਲੋਕ ਘਬਰਾਏ ਹੋਏ ਵੀ ਬਣੂਗਾ ਕੀ ਪੰਜਾਬ ਦਾ, ਔਰ ਜਿਹੜਾ ਜਿੰਨਾ ਨਸ਼ਾ ਪੰਜਾਬ ਦੇ ਵਿੱਚ ਵਿਕ ਰਿਹਾ, ਉਹਦੀ ਵੀ ਨਿੰਦਾ ਕਰਦੇ ਵੀ ਸਟੇਟ ਤੋਂ ਬਗੈਰ, ਸਟੇਟ ਸਪਾਂਸਰ ਇਹ ਨਸ਼ਾ ਤੇ ਜੋ ਕਤਲੋਗਾਰਤ ਹੋ ਰਹੀ ਹੈ, ਸਟੇਟ ਸਪਾਂਸਰ ਆ, ਸਰਕਾਰ ਇਹਦੇ ਵਿੱਚ ਨਾਕਾਮਯਾਬ ਰਹਿ ਰਹੀ ਹੈ।
ਬੱਸਾਂ ਜਿਹੜੀਆਂ ਤੇ ਲਾਇਆ, ਪ੍ਰਾਈਵੇਟ ਲਾ ਰਹੇ, ਸਰਕਾਰੀ, ਸਾਰੀਆਂ ਤੇ ਲਾਇਆ?
ਸਾਰਿਆਂ ਤੇ ਲਾਇਆ, ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ, ਸਾਰੀਆਂ ਬੱਸਾਂ ਤੇ ਅਸੀਂ ਲਾਈਆਂ ਹੈਗੀਆਂ, ਕਾਪੀਆਂ ਹੈਗੀਆਂ ਵੀ ਲੋਕਾਂ ਤੱਕ ਪ੍ਰਚਾਰ ਪ੍ਰੋਪਗੈਂਡਾ ਸਾਡਾ ਚਲਿਆ ਜਾਵੇ।
ਸਭ ਤੋਂ ਪਹਿਲਾਂ ਤੇ ਅਸੀਂ ਇੱਥੇ ਜਿਹੜਾ ਸਾਡਾ ਮੀਡੀਆ ਪਹੁੰਚਾ ਸੀ, ਪਹਿਲ ਦੇ ਦੌਰਾਨ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਨਾਮ ਦਾਸ ਪ੍ਰਧਾਨ ਦਿਲਬਾਗ ਸਿੰਘ ਜੀ, Punjab State Private Transport Worker Union Amritsar ਤੋਂ। ਅੱਜ ਇੱਥੇ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਉਹ ਸਰਦਾਰ ਸਰਵਣ ਸਿੰਘ ਜੀ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਤੇ ਉਹ ਰਾਤ ਦਾ ਸਾਡਾ ਇਹਨਾਂ ਦੇ ਨਾਲ ਤਾਲਮੇਲ ਹੋਇਆ ਸੀ ਵੀ ਸਵੇਰੇ ਆਣ ਕੇ ਤੇ ਆਪਾਂ ਜਿਹੜੇ ਬਿੱਲਾਂ ਦੇ ਖੇਤੀ ਜਿਹੜਾ ਕਾਨੂੰਨ ਹੈ ਉਹ ਰੱਦ ਕਰਾਉਣ ਵਾਸਤੇ ਬਿਜਲੀ ਸੋਧ ਬਿੱਲ ਜਿਹੜਾ 2025 ਐਕਟ ਜਿਹੜਾ ਆਪਣੇ ਤੇ ਲਾਗੂ ਹੋ ਰਿਹਾ, ਉਹਨਾਂ ਦੀਆਂ ਕਾਪੀਆਂ ਲਿਆਂਦੀਆਂ ਵਾ। ਉਹਨਾਂ ਨੂੰ ਲੋਹੜੀ ਤੇ ਜਿਹੜਾ ਆਪਾਂ ਭੁੱਗਾ ਲਾਉਣਾ ਵਾ, ਉਹਦੇ ਵਿੱਚ ਸਾੜਨ ਵਾਸਤੇ ਜਿਹੜਾ ਉਹ ਸਾਰੀ ਪਬਲਿਕ ਨੂੰ ਪ੍ਰੇਰਨਾ ਦਿੱਤੀ ਗਈ ਆ। ਇਹਦੇ ਵਿੱਚ ਇਹ ਨਹੀਂ ਵੀ ਜਾਂ ਕੋਈ ਕਿਸਾਨ ਹੀ ਇਸ ਬਿੱਲ ਦੇ ਵਿੱਚ ਆ ਰਿਹਾ ਵਾ, ਸਾਰੇ A ਤੋਂ ਲੈ ਕੇ Z ਜਿੰਨਾ ਵੀ ਗਰੀਬ ਮਜ਼ਦੂਰ ਆ, ਸਾਰੇ ਜਿਹੜੇ ਆ ਉਹ ਇਸ ਦਾਇਰੇ ਦੇ ਵਿੱਚ ਆ ਰਹੇ ਆ। ਤੇ ਦੂਸਰਾ ਜਿਹੜੇ ਪ੍ਰੀਪੇਡ ਮੀਟਰ ਆ ਚਿੱਪਾਂ ਵਾਲੇ, ਉਹਨਾਂ ਨੂੰ ਜਿਹੜਾ 18 ਤਰੀਕ ਨੂੰ ਉਤਾਰ ਕੇ ਜਮ੍ਹਾਂ ਕਰਵਾਉਣ ਦਾ ਇਹਨਾਂ ਨੇ ਇੱਕ ਹੋਕਾ ਦਿੱਤਾ ਵਾ ਵੀ ਜਿਸ ਦੇ ਵੀ ਘਰ ਦੇ ਵਿੱਚ ਇਹ ਮੀਟਰ ਲੱਗੇ ਹੋਏ ਆ, ਪ੍ਰੀਪੇਡ ਮੀਟਰ, ਉਹ ਆਪਣੇ ਹੱਥੀਂ ਆਪ ਤਾਰ ਕੇ ਤੇ ਜਥੇਬੰਦੀ ਦੇ ਨਾਲ ਜਾ ਕੇ ਤੇ ਨੇੜਲਾ ਜਿਹੜਾ ਵੀ ਕੋਈ ਬਿਜਲੀ ਦਫ਼ਤਰ ਹੈਗਾ, ਉੱਥੇ ਜਾ ਕੇ ਨਾਲ ਜਮ੍ਹਾਂ ਕਰਾਉਣ, ਤਾਂ ਜੋ ਕਿ ਸਰਕਾਰ ਨੂੰ ਵੀ ਪਤਾ ਲੱਗ ਸਕੇ ਵੀ ਕੀ ਇਹ ਕਿਸਾਨ ਜਥੇਬੰਦੀ ਨਹੀਂ ਮੀਟਰ ਲਵਾ ਰਹੀ, ਖੁਦ ਜਿਹੜਾ ਖਪਤਕਾਰ ਹੈ, ਜਿਹੜਾ ਆਪਣਾ ਮੀਟਰ ਆਪ ਲਾਹ ਕੇ ਜਮ੍ਹਾਂ ਕਰਾਉਣ ਵਾਸਤੇ ਜਾ ਰਿਹਾ, ਉਹਨੂੰ ਇਹ ਮੀਟਰ ਨਹੀਂ ਪ੍ਰਵਾਨ ਹੈਗਾ, ਕਿਉਂਕਿ ਇਹ ਬਗੈਰ ਬਿਜਲੀ ਦੀ ਲੱਗੇ ਤੋਂ, ਤਾਰਾਂ ਲੱਗੇ ਤੋਂ ਬਗੈਰ ਹੀ ਚੱਲੀ ਜਾਂਦਾ, ਕਿਉਂਕਿ ਉਹਦੀ ਜ਼ਿੰਮੇਵਾਰ ਕੌਣ ਆ? ਸਰਕਾਰ ਆ। ਉਹ ਵੀ ਜਿਹੜਾ ਬਿੱਲ ਇਹਨਾਂ ਦੇ ਨਾਲ ਤੁਰਿਆ ਆਉਂਦਾ ਵਾ। ਇਸ ਕਰਕੇ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਬਹੁਤ ਖਰਾਬ ਚੱਲਦੀਆਂ ਆ ਰਹੀਆਂ ਵਾ ਔਰ ਮਜ਼ਦੂਰਾਂ ਤੇ ਬਹੁਤ ਵੱਡਾ ਜਿਹੜਾ ਇੱਕ ਘਾਣ ਚਲਾਇਆ ਜਾ ਰਿਹਾ ਵਾ। ਤੇ ਦੂਸਰਾ ਜਿੱਦਾਂ ਲੇਬਰ ਐਕਟ, ਸਾਡੇ ਪੰਜਾਬ ਸਟੇਟ ਪ੍ਰਾਈਵੇਟ ਟਰਾਂਸਪੋਰਟ ਵਰਕਰ ਨੂੰ ਬੇਨਤੀ ਕਰਦੇ ਹਾਂ ਵੀ ਲੇਬਰ ਕੋਡ, ਸਾਡੇ 29 ਲੇਬਰ ਕੋਡ ਆ, 29 ਦੇ ਵਿੱਚੋਂ ਇਹਨਾਂ ਨੂੰ ਸਾਰਿਆਂ ਨੂੰ ਭੰਗ ਕਰਕੇ ਤੇ ਚਾਰ ਲੇਬਰ ਐਕਟ ਜਿਹੜੇ ਕਾਨੂੰਨ ਆ ਉਹ ਲਾਗੂ ਕਰ ਰਹੇ ਆ, ਜਿਹੜੀਆਂ ਉਹਦੀਆਂ ਵੀ ਅਸੀਂ ਕਾਪੀਆਂ ਬਣਾ ਕੇ ਉਹ ਵੀ ਸਾੜਾਂਗੇ। ਸਾਨੂੰ ਇਹਨਾਂ ਦੇ ਚਾਰ ਐਕਟ ਜਿਹੜੇ ਲੇਬਰ ਕਾਨੂੰਨ ਬਿਲਕੁਲ ਸਾਡੇ ਲਾਹੇਵੰਦ ਨਹੀਂ ਹੈਗੇ, ਸਾਡੇ ਨੁਕਸਾਨ 'ਚ ਆ, ਸਾਡੇ ਮਜ਼ਦੂਰਾਂ ਦਾ ਇਹਦੇ ਵਿੱਚ ਘਾਣ ਆ, ਕਿਉਂਕਿ ਸਾਡੀਆਂ ਜਿਹੜੀਆਂ ਪਿਛਲੇ ਸਰਕਾਰ ਤੋਂ ਜਿਹੜੀਆਂ ਸਾਨੂੰ ਹਦਾਇਤਾਂ ਵਾ ਜਾਂ ਸਾਨੂੰ ਜਿਹੜੇ ਹੱਕ ਮਿਲ ਰਹੇ ਆ, ਉਹਦੇ ਵਿੱਚ ਬਹੁਤ ਇਹਨਾਂ ਨੇ ਉਹਨਾਂ ਨੂੰ ਤੋੜ ਫਰੋੜ ਕੀਤਾ ਵਾ, ਜਿਹੜਾ ਸਾਨੂੰ ਬਿਲਕੁਲ ਇਹ ਮਨਜ਼ੂਰ ਨਹੀਂ ਹੈਗਾ। ਇਹਦੀਆਂ ਕਾਪੀਆਂ ਅਸੀਂ ਵੀ ਭੁੱਗੇ ਜਦੋਂ ਲਾਵਾਂਗੇ ਰਾਤ ਨੂੰ, ਉਹਨਾਂ ਦੇ ਵਿੱਚ ਸਾੜੀਆਂ ਜਾਣਗੀਆਂ। ਸੋ ਦੂਸਰੀ ਬੇਨਤੀ ਹੈ ਵੀ ਅੱਜ ਦਾ ਜਿਹੜਾ ਬੱਸ ਸਟੈਂਡ ਦੇ ਵਿੱਚ ਅੱਜ ਪ੍ਰੋਗਰਾਮ ਚੱਲਣ ਡਿਆ, ਇੱਥੇ ਇੱਕ ਇਸ ਠੇਕੇਦਾਰਾਂ ਵੱਲੋਂ, ਜਿਹੜੇ ਮੌਜੂਦਾ ਠੇਕੇਦਾਰ ਬੱਸ ਸਟੈਂਡ ਦੇ, ਉਹਨਾਂ ਵੱਲੋਂ ਨਾ ਇੱਕ ਬੋਰਡ ਲਿਖ ਕੇ ਲਾਏ ਗਏ ਆ ਵੀ 45 ਮਿੰਟ ਵਾਸਤੇ ਜਿਹੜੀ ਇਹ ਗੱਡੀ ਐਂਟਰ ਹੋ ਕੇ ਤੇ 45 ਮਿੰਟ ਹੀ ਇੱਥੇ ਖਲੋਊਗੀ। ਜਿਹੜੀ 45 ਮਿੰਟਾਂ ਤੋਂ 5 ਮਿੰਟ ਵੀ ਓਵਰ ਟਾਈਮ ਕਰਦੀ ਆ, ਉਹਦੀ ਪਰਚੀ ਜਿਹੜੀ ਡਬਲ ਕੀਤੀ ਜਾਊ। ਜਿੱਦਾਂ 110 ਰੁਪਏ ਪਰਚੀ ਆ, ਉਹਨੂੰ ਜੁਰਮਾਨਾ ਕਰਕੇ ਤੇ 120 ਰੁਪਏ ਉਹਦੀ ਪਰਚੀ ਕੱਟੀ ਜਾਊਗੀ। ਜਿਹੜਾ ਕਿ ਰਾਤ ਦੀ ਨਾਈਟ ਦੀ ਪਰਚੀ ਜਿਹੜੀ ਆ, ਉਹ 220 ਰੁਪਏ ਆ। ਪਰ ਚੱਕਰ ਦੀ, ਪਰ ਬੱਸ ਦੀ, ਵੱਡੀ ਬੱਸ ਦੀ ਜਿਹੜੀ ਪਰਚੀ 110 ਰੁਪਏ ਆ। ਤੇ ਜੇ ਉਹ 45 ਮਿੰਟ ਤੋਂ ਵੱਧ ਟਾਈਮ ਲਾਉਣ ਦਾ ਇਹਨਾਂ ਨੇ ਦਿੱਤਾ ਸੀ, ਲੇਕਿਨ ਸਾਡੀ ਠੇਕੇਦਾਰ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਹੁਣ ਇਸ ਚੀਜ਼ ਤੋਂ ਥੋੜ੍ਹਾ ਜਿਹਾ ਸਾਈਡ ਤੇ ਹੋ ਗਏ। ਉਹਨਾਂ ਡਿਪਟੀ ਡਾਇਰੈਕਟਰ ਤੇ ਗੱਲ ਸੁੱਟ ਦਿੱਤੀ ਵੀ ਸਾਨੂੰ ਡਿਪਟੀ ਡਾਇਰੈਕਟਰ ਆਰਡਰ ਕਰਕੇ ਗਿਆ, ਕਿ ਡਿਪਟੀ ਡਾਇਰੈਕਟਰ ਦੇ ਜੋ ਲਿਖਤੀ ਆਰਡਰ ਆ, ਉਹ ਸਾਨੂੰ ਵਿਖਾਉਣ ਵੀ ਕੀ ਆ, ਫਿਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਇਹ ਕਰਾਂਗੇ। ਤੇ ਜਿਹੜਾ ਇਹ 2 ਘੰਟੇ ਦਾ ਜਾਂ 4 ਘੰਟੇ ਦਾ ਇਹਨਾਂ ਨੇ ਬੱਸਾਂ ਦਾ ਦਿੱਤਾ ਵਾ ਰੁਕਣ ਦਾ, ਉਹ ਬਿਲਕੁਲ ਅਸੀਂ ਸਹਿਣ ਨਹੀਂ ਕਰਾਂਗੇ। ਜਾਂ ਤੇ ਜਿਹੜੀਆਂ ਸਾਡੀਆਂ ਸਪੇਅਰ ਬੱਸਾਂ ਵਾ, ਉਹਨਾਂ ਦੀਆਂ ਸਾਈਡ ਤੇ ਕਿਤੇ ਪਾਰਕਿੰਗਾਂ ਬਣਾਈਆਂ ਹੋਣ ਤੇ ਉਹ ਸਾਨੂੰ ਦੱਸਿਆ ਜਾਵੇ, ਜਿਹੜੀ ਸਾਡੀ ਸਪੇਅਰ ਬੱਸ ਆਵੇ, ਅਸੀਂ ਉਹ ਪਾਰਕ ਦੇ ਵਿੱਚ ਲਾਵਾਂਗੇ। ਪਰ ਜਿੰਨਾ ਚਿਰ ਸਾਡੀਆਂ ਬੱਸਾਂ ਦੀ ਬਾਹਰ ਪਾਰਕਿੰਗ ਵਾਸਤੇ ਕੋਈ ਪ੍ਰੋਗਰਾਮ ਨਹੀਂ ਬਣਾਉਂਦੇ, ਅਸੀਂ ਓਨਾ ਚਿਰ ਬਿਲਕੁਲ ਇਹਨਾਂ 2 ਘੰਟੇ ਦਾ, 45 ਮਿੰਟਾਂ ਦਾ ਜਿਹੜਾ ਦਿੱਤਾ ਹੋਇਆ ਇਹਨਾਂ ਦਾ ਅਲਟੀਮੇਟ, ਉਹਨੂੰ ਬਿਲਕੁਲ ਨਹੀਂ ਮੰਨਾਂਗੇ। ਸੋ ਇਹਨਾਂ
ਕਿੱਦਾਂ ਵੇਖਦੇ ਜੇ, ਬੱਸ ਸਟੈਂਡ ਦੇ ਹਾਲਾਤ ਬਹੁਤ ਮਾੜੇ ਨੇ।
ਬਹੁਤ ਜੀ, ਬਹੁਤ ਮਾੜੇ ਹਾਲਾਤ ਆ।
ਪੈਸੇ ਤੇ ਤੁਸੀਂ ਰੋਜ਼ ਦਿੰਦੇ ਜੇ ਇਹਨਾਂ ਨੂੰ?
ਰੋਜ਼ਾਨਾ ਦੀ ਤਰ੍ਹਾਂ।
ਕੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਇੱਥੇ?
ਹਾਂ, ਲੱਗੇ ਹੋਏ, ਉਹ ਵੀ ਪਤਾ ਨਹੀਂ ਵੀ ਕੋਈ ਚੱਲਦਾ ਵਾ, ਕੋਈ ਨਹੀਂ ਚੱਲਦਾ। ਇਸ ਕਰਕੇ ਪਿੱਛੇ ਵੀ ਅਸੀਂ 2024 ਦੇ ਵਿੱਚ ਵੀ ਇਸ ਦਾ ਅਸੀਂ ਵਿਰੋਧ ਕੀਤਾ ਸੀ ਤੇ ਆਹ ਜਿਹੜੀ ਸਾਫ਼ ਸਫਾਈ ਹੋਈ ਆ, ਇਹ ਸਾਡੇ ਦੇ ਵਿੱਚ 1 ਕਰੋੜ ਤੇ 28 ਲੱਖ ਦਾ ਜਿਹੜਾ ਬੱਸ ਸਟੈਂਡ ਨੂੰ ਪ੍ਰੋਜੈਕਟ ਮਿਲਿਆ ਵਾ ਬੱਸ ਸਟੈਂਡ ਦੀ ਸਫਾਈ ਵਾਸਤੇ, ਪਰ ਉਹਨਾਂ ਨੇ ਸਿਰਫ ਇਹੀ ਬੱਸ ਸਟੈਂਡ ਦਾ ਲਾਇਆ ਤੇ ਬਾਕੀ ਜਿੱਥੇ ਆਪਾਂ ਖਲੋਤੇ ਉੱਥੋਂ ਦੇ ਹਾਲਾਤ ਵੇਖ ਤੋ, ਜਿੰਨੇ ਵੀ ਸਾਰੇ ਤੇ ਸੀਵਰ ਪੁੱਟੇ ਹੋਏ ਆ, ਉਹਨਾਂ ਦੇ ਟੋਏ ਬਣੇ, ਉਹ ਬਿਲਕੁਲ ਓਪਨ ਆ। ਰਾਤ ਬਰਾਤੇ ਕੋਈ ਵੀ ਹਨੇਰੇ ਸਵੇਰੇ ਉਹਦੇ ਵਿੱਚ ਡਿੱਗ ਸਕਦਾ, ਜਾਨ ਨੂੰ ਉਹਦੀ ਨੂੰ ਖਤਰਾ ਵਾ। ਤੇ ਇਹ ਮੌਜੂਦਾ ਹੀ ਸਾਡੇ ਕੋਲ ਵੀਡੀਓ ਬਣੀਆਂ ਵਾ ਜਿਹੜੇ ਇਹਨਾਂ ਗਟਰਾਂ ਦੇ ਵਿੱਚ ਡਿੱਗੇ ਹੋਏ ਆ, ਤੇ ਇਹਨਾਂ ਦੇ ਧਿਆਨ 'ਚ ਲਿਆਂਦੀਆਂ ਗੱਲਾਂ, ਪਰ ਇੱਥੋਂ ਦਾ ਜਿਹੜਾ ਠੇਕੇਦਾਰ ਆ ਉਹ ਇਹਨਾਂ ਗੱਲਾਂ ਵੱਲ ਬਹੁਤ ਘੱਟ ਧਿਆਨ ਦਿੰਦਾ ਵਾ। ਅਸੀਂ ਮੀਡੀਆ ਰਾਹੀਂ ਇਹ ਗੱਲ ਆਉਂਦੇ ਆ ਵੀ ਸਭ ਤੋਂ ਸਾਫ਼ ਸਫਾਈ ਜਿਹੜਾ ਬੱਸ ਸਟੈਂਡ ਦੀ ਵੱਲ ਧਿਆਨ ਦਿੱਤਾ ਜਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।